ਸਤਿ ਸ਼੍ਰੀ ਅਕਾਲ, ਪੰਜਾਬ ਅਪਡੇਟ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਤੁਸੀਂ ਵੇਖ ਰਹੇ ਹੋ ਪੰਜਾਬ ਦੀਆਂ ਖਾਸ ਖਬਰਾਂ। ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੂਚੱਕ ਨੇ ਪਠਾਨਕੋਟ ਦੇ ਭੋਆ ਹਲਕੇ ਦੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਵਿਕਾਸ ਕਾਰਜਾਂ ਦੇ ਚੈੱਕ ਤਕਸੀਮ ਕੀਤੇ। ਇਸ ਮੌਕੇ ਕਟਾਰੂਚੱਕ ਨੇ ਕਿਹਾ ਕਿ ਪੰਜਾਬ ਸਰਕਾਰ ਪਿੰਡਾਂ ਦੇ ਵਿਕਾਸ ਦੇ ਲਈ ਵਚਨਬੱਧ ਹੈ। ਇਸ ਮੌਕੇ ਉਹਨਾਂ ਕਿਹਾ ਕਿ ਸਰਕਾਰ ਲੋਕਾਂ ਦਾ ਪੈਸਾ ਲੋਕਾਂ ਤੇ ਹੀ ਲਗਾ ਰਹੀ ਹੈ।
ਮੈਂ ਕਈ ਵਾਰੀ ਤੁਹਾਨੂੰ ਵੀ ਕਹਿੰਦਾ ਹੁੰਦਾ ਕਿ ਕਾਹਲੇ ਨਾ ਪਵੋ ਵੀ ਖਰੇ, ਮਤਲਬ ਪੈਸੇ ਕਿਸੇ ਸਿਸਟਮ 'ਚ ਮਿਲਦੇ ਆ, ਸਰਕਾਰੀ ਪੈਸਾ ਕਿਸੇ ਸਿਸਟਮ 'ਚ ਮਿਲਦਾ। ਤੋ ਕਈ ਸਰਪੰਚ ਸਾਡੇ ਨਵੇਂ ਆ ਜੇ ਆ, ਹੁਣ ਪਤਾ ਨਹੀਂ ਉਹ ਚਲਾ ਗਿਆ ਕਿ ਨਹੀਂ, ਮੈਂ ਹੁਣ ਨਾਂ ਕੀ ਲੈਣਾ। ਤੇ ਉਹ ਕਹਿੰਦਾ ਵੀ ਮੇਰਾ ਬੜਾ ਮਜ਼ਾਕ ਬਣਾਇਆ ਲੋਕਾਂ ਨੇ। ਮੈਂ ਕਿਹਾ ਕੀ ਗੱਲ ਹੋਈ? ਕਹਿੰਦਾ ਵੀ ਮੇਰਾ ਕੰਮ ਰੁਕਿਆ, ਪਿੰਡ ਦੇ ਅੰਦਰ ਰੁਕਿਆ। ਤੇ ਮੈਂ ਕਿਹਾ ਹੁਣ ਤੱਕ ਕਿੰਨੇ ਖਰਚਿਆ? ਕਹਿੰਦਾ 19 ਲੱਖ ਖਰਚ ਲਿਆ। ਮੈਂ ਕਿਹਾ 19 ਲੱਖ ਖਰਚ ਕੇ ਵੀ ਤੇਰਾ ਮਜ਼ਾਕ ਬਣਾ ਰਹੇ ਲੋਕਾਂ ਦੇ। ਮਤਲਬ ਮਜ਼ਾਕ ਕੋਈ ਬਣਾਉਂਦਾ, ਆਪਣੇ ਆਪ 'ਚ ਇੱਕ ਡਰ ਜਿਹਾ, ਆਪਣੇ ਆਪ 'ਚ ਇੱਕ ਜਿਹੜਾ ਨਾ ਉਹ ਮਤਲਬ ਮੈਂ ਕਿਹਾ ਕੰਮ ਰੁਕ ਗਿਆ ਤੇ ਹੋਰ ਦਿੰਦੇ ਆ ਤੈਨੂੰ ਪੈਸੇ ਦੀ ਕੋਈ ਗੱਲ ਨਹੀਂ। ਸੋ ਅੱਛੇ ਆ ਮੁੰਡੇ, ਨਵੇਂ ਮੁੰਡੇ ਆ, ਚੰਗਾ ਕੰਮ ਕਰਾ ਰਹੇ ਆ। ਮਤਲਬ ਕੰਮ ਕਰਾਉਣ ਦੀ ਜਾਂਚ ਯਕਦਮ ਨਹੀਂ ਆਉਂਦੀ, ਯਕਦਮ ਕੁਝ ਵੀ ਨਹੀਂ ਆਉਂਦਾ ਤੁਹਾਨੂੰ। ਤੁਹਾਨੂੰ ਲੰਬੇ ਤਜਰਬੇ ਤੋਂ ਬਾਅਦ ਥੋੜ੍ਹਾ ਥੋੜ੍ਹਾ ਸਮਝ ਬਣਦੀ ਹੈ। 5 ਸਾਲ ਤਾਂ ਸਮਝ ਬਣਨ 'ਚ ਨਿਕਲ ਜਾਂਦੇ ਆ, ਪਤਾ ਨਹੀਂ ਲੱਗਦਾ 5 ਸਾਲ ਕਦੋਂ ਹੋ ਜਾਂਦੇ ਆ। ਜਿਸ ਵੀ ਲੈਵਲ ਤੇ ਤੁਸੀਂ ਕੰਮ ਕਰਦੇ ਹੋ, ਹੁੰਦਾ ਕੁਝ ਨਹੀਂ ਪਿੰਡਾਂ ਦੇ ਅੰਦਰ। ਮੈਂ ਆਪਣੇ ਪਿੰਡ ਦੇ ਵਿੱਚ ਇੱਕ ਵਾਰੀ ਇਲੈਕਸ਼ਨ ਅਸੀਂ ਲੜੇ, ਮੈਂ ਮੈਂਬਰ ਬਣਿਆ ਤੇ ਮੇਰੀ ਵਾਈਫ ਸਰਪੰਚ ਬਣ ਗਈ। 6 ਮੈਂਬਰ ਇੱਕ ਦੂਜੀ ਧਿਰ ਦੇ ਬਣ ਗਏ, ਉਹਨਾਂ ਦਾ ਸਰਪੰਚ ਨਹੀਂ ਬਣਿਆ, ਸਾਡੇ ਮੈਂਬਰ ਨਹੀਂ ਬਣੇ। ਮੈਨੂੰ ਮੇਰੇ ਦੋਸਤਾਂ ਮਿੱਤਰਾਂ ਨੇ ਕਹਿਣਾ ਵੀ ਨਹੀਂ, ਕੋਈ ਲੋੜ ਨਹੀਂ, ਤੁਸੀਂ ਸਰਪੰਚ ਹੋ, ਕਿਸੇ ਦੇ ਤਰਲੇ ਨਹੀਂ ਕਰਨੇ, ਤੁਸੀਂ ਸਰਪੰਚ ਹੋ। ਉਹਨਾਂ ਨੂੰ ਕਹਿਣਾ ਵੀ ਨਹੀਂ, ਕੋਰਮ ਤੁਹਾਡੇ ਕੋਲ ਆ, ਤੁਹਾਨੂੰ ਕੀ ਲੋੜ ਆ ਸਰਪੰਚ ਕੋਲ ਜਾਣ ਦੀ। ਸੋ ਇਹ ਪਿੰਡਾਂ ਦੇ ਅੰਦਰ ਨਾ ਇਹ ਮਤਲਬ ਸਿਆਣੇ ਬੰਦੇ ਨੂੰ ਆਪਣੇ ਢੰਗ ਨਾਲ ਸੋਚਣਾ ਹੁੰਦਾ। 10 ਕੁ ਦਿਨ ਬਾਅਦ ਮੈਂ ਮੋਟਰਸਾਈਕਲ ਫੜਿਆ ਤੇ ਮੈਂ ਇੱਕ ਮੈਂਬਰ ਹੀ ਸਾਡੇ ਪਿੰਡ ਦਾ, ਤੇ ਮੈਂ ਕਿਹਾ ਵੀ ਉਹਦੇ ਕੋਲ ਚਾਹ ਪੀ ਕੇ ਆਉਣਾ। ਉਹ ਮੈਨੂੰ ਰਾਹ 'ਚ ਮਿਲ ਗਿਆ, ਟਰੈਕਟਰ ਤੇ ਜਾ ਰਿਹਾ ਮਤਲਬ ਪੈਲੀ 'ਚ, ਤੇ ਮੈਂ ਮੋਟਰਸਾਈਕਲ ਅੱਗੇ ਲਾ ਤਾ ਤੇ ਉਹ ਵੀ ਅੱਗੋਂ ਹੱਸ ਪਿਆ। ਤੇ ਤਾਜ਼ੇ ਤਾਜ਼ੇ ਇਲੈਕਸ਼ਨ ਹੋਏ ਹੁੰਦੇ, ਬੜਾ ਔਖਾ ਕੰਮ ਹੁੰਦਾ ਪਿੰਡਾਂ 'ਚ। ਤੇ ਮੈਂ ਆਖਿਆ ਵੀ ਮੈਂ ਤਾਂ ਤੁਹਾਡੇ ਕੋਲ ਚਾਹ ਪੀਣ ਲਈ ਜਾ ਰਿਹਾ ਸੀ। ਉਹ ਕਹਿੰਦਾ, ਉਹਨਾਂ ਟਰੈਕਟਰ ਮੋੜ ਲਿਆ, ਮੈਂ ਮੋਟਰਸਾਈਕਲ ਮੋੜ ਲਿਆ, ਘਰ ਚਲੇ ਗਏ। ਚਾਹ ਪੀਂਦੇ ਪੀਂਦੇ ਤੇ ਮਤਲਬ ਮੈਂ ਅੱਜ ਗੱਲ ਸ਼ੁਰੂ ਹੀ ਕਰਨੀ ਸੀ, ਮੈਨੂੰ ਉਹਨੇ ਆਪ ਹੀ ਕਹਿ ਤਾ ਜੀ ਵੀ ਹੁਣ ਕੋਈ ਮੀਟਿੰਗ ਵੀ ਸੱਦੋ ਪੰਚਾਇਤ ਦੀ। ਸੋ ਯਤਨ ਕਰਨੇ ਹੁੰਦੇ ਆ ਚੰਗੇ ਲੋਕਾਂ ਨੂੰ। ਠੀਕ ਹੈ, ਵੋਟਾਂ ਪਾਉਣ ਵਾਲਿਆਂ ਨੇ ਆਹ ਹੋਰ ਢੰਗ ਨਾਲ ਸੋਚਣਾ ਹੁੰਦਾ, ਪਰ ਜਦੋਂ ਕੋਈ ਜ਼ਿੰਮੇਵਾਰੀ ਬਣ ਜਾਂਦੀ ਆ, ਫਿਰ ਪਿੰਡ ਦੇ ਵਿੱਚੋਂ ਕੁੜੱਤਣ ਘਟਾਉਣੀ ਆ। ਜਿਹੜਾ ਪਿੰਡ ਇੱਕ ਵਾਰੀ ਝਗੜੇ 'ਚ ਫਸ ਗਿਆ ਨਾ, ਉਹ 5 ਸਾਲ ਉੱਠੇਗਾ ਹੀ ਨਹੀਂ।
5 ਸਾਲ ਨਹੀਂ ਉੱਠੇਗਾ। ਵੈਸੇ ਵੀ ਆਪਾਂ ਟੈਂਪਰੇਰੀ ਆ, ਸਾਰੇ ਲੋਕ ਇਸ ਦੁਨੀਆ ਦੇ ਅੰਦਰ ਟੈਂਪਰੇਰੀ ਆ। 60-70 ਸਾਲ ਉਮਰ ਹੁੰਦੀ ਹੈ, ਉਹ ਵੀ ਜੇ ਕੋਈ ਬਿਮਾਰੀ ਨਹੀਂ ਲੱਗੇ ਜਾਂ ਐਕਸੀਡੈਂਟ ਨਹੀਂ ਹੋਵੇ ਤੇ, ਨਹੀਂ ਤੇ ਪਤਾ ਨਹੀਂ ਕਦੋਂ। ਤੇ ਜਦੋਂ ਜ਼ਿੰਦਗੀ ਟੈਂਪਰੇਰੀ ਹੈ ਤੇ ਬਾਕੀ ਗੱਲਾਂ ਤੇ ਉਹ ਤੋਂ ਵੀ ਟੈਂਪਰੇਰੀ ਹੈ। ਸਰਪੰਚ 5 ਸਾਲ ਬਾਅਦ ਬਣਨਾ ਕਿ ਨਹੀਂ ਬਣਨਾ, ਹੈ ਨਾ? ਜਦੋਂ ਜ਼ਿੰਦਗੀ ਬੰਦੇ ਦੀ ਟੈਂਪਰੇਰੀ ਹੈਗੀ ਆ ਤੇ ਬਾਕੀ ਗੱਲਾਂ ਤੇ ਬਹੁਤ ਉਹ ਤੋਂ ਵੀ ਪਿੱਛੇ ਆ। ਸੋ ਜਿੰਨਾ ਤੁਸੀਂ ਕਿਸੇ ਨਾਲ ਮਿੱਠਾ ਬੋਲ ਲਓ, ਐਵੇਂ ਨਹੀਂ ਗੁਰੂ ਸਾਹਿਬਾਨ ਨੇ ਕਿਹਾ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਵੀ ਜੇ ਕੋਈ ਗੁਣਾਂ ਚੋਂ ਗੁਣ ਹੈ ਤਾਂ ਉਹ ਮਿੱਠ ਬੋਲਣਾ। ਗਾਲ ਤਾਂ ਜਿਹਨੂੰ ਮਰਜ਼ੀ ਕੱਢ ਦਿਓ, ਸੌਖਾ ਕੰਮ ਹੈ। ਔਰ ਨਿਮਰਤਾ ਜਿਹੜੀ ਹੈ ਸਭ ਤੋਂ ਖੂਬਸੂਰਤ ਚੀਜ਼ ਹੈ ਜਿਸ ਬੰਦੇ ਦੀ ਨਿਮਰਤਾ। ਅਸੀਂ ਪਿੰਡਾਂ 'ਚ ਜਾਂਦੇ ਹਾਂ, ਤੁਸੀਂ ਵੀ ਲੋਕਾਂ 'ਚ ਵਿਚਰਦੇ ਹੋ, ਜਿਹੜਾ ਵੀ ਕੋਈ ਪਿੰਡ ਦੇ ਅੰਦਰ ਮਤਲਬ ਬੰਦਾ ਚੰਗਾ ਹੈਗਾ, ਲੋਕੀ ਉਹਨੂੰ ਕਹਿਣਗੇ ਯਾਰ ਉਹ ਰੱਬ ਰੂਪੀ ਬੰਦਾ ਯਾਰ, ਰੱਬ ਰੂਪੀ ਬੰਦਾ ਯਾਰ। ਸੋ ਪਿੰਡਾਂ 'ਚ ਝਗੜੇ ਮੁਕਾਣੇ, ਨਾਲੇ ਇਹਦੇ 'ਚ ਤਜਰਬਾ ਬਣਦਾ ਤੁਹਾਡਾ। ਤੁਸੀਂ ਮਹਿਲਾਵਾਂ ਵੀ ਜਿਹੜੀਆਂ ਸਰਪੰਚ ਬਣੀਆਂ ਹੋ, ਆਪਣੇ ਘਰ ਵਾਲਿਆਂ ਤੋਂ ਇਲਾਵਾ ਵੀ ਜਾਇਆ ਕਰੋ ਲੋਕਾਂ 'ਚ। ਜਾਓ ਪਿੰਡ ਦੇ ਅੰਦਰ, ਕਿਸੇ ਕੋਲ ਬੈਠੋ, ਤੁਹਾਨੂੰ ਇੱਜ਼ਤ ਦੇਗਾ ਕੋਈ, ਚਾਹ ਪੁੱਛੇਗਾ, ਪਾਣੀ ਪੁੱਛੇਗਾ। ਆਪਣਾ ਇੰਡੀਪੈਂਡੈਂਟ ਵਜੂਦ ਬਣਾਓ। ਮਤਲਬ ਤੁਹਾਨੂੰ ਲੋਕ ਪਤੀ ਦੇ ਨਾਲ ਨਾਲ ਨਾ ਜੋੜਨ ਜਾਣਨ, ਤੁਹਾਡੇ ਸਹੁਰਿਆਂ ਨਾਲ ਨਾ ਜਾਣਨ, ਇਹ ਜਾਣਨ ਵੀ ਯਾਰ ਸਾਡੀ ਸਰਪੰਚ ਹੈ। ਆਪਣੇ ਘਰ ਦੇ ਕੰਮ ਵੀ ਤੁਸੀਂ ਬਹੁਤ ਵੱਡਾ ਕੰਮ ਕਰਦੇ ਹੋ ਘਰ 'ਚ, ਲੇਕਿਨ ਨਾਲ ਨਾਲ ਪਿੰਡ 'ਚ ਵੀ ਜਾਓ। ਸੋ ਅੱਜ 2 ਕਰੋੜ ਰੁਪਈਆ ਤੁਹਾਨੂੰ ਜਿਹੜਾ ਅਸੀਂ ਦੇਣਾ ਇੱਥੇ ਵੱਖ-ਵੱਖ ਕੰਮਾਂ ਦੇ ਲਈ।
ਫਿਲਹਾਲ ਪੰਜਾਬ ਅਪਡੇਟ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।